ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਸੀ, ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅਹ, ਅਸੀਂ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਦੇ ਹਾਂ। ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ। ਤੇ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਦੇ, ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ, ਉਹਨਾਂ ਨੇ ਆਣ ਕੇ ਗੱਡੀ ਤੇ ਹੱਲਾ ਬੋਲਤਾ, ਫਿਰ ਆਪਣੇ ਮੈਡੀਕਲ ਤੇ ਬੋਲਤਾ, ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਅਸੀਂ ਥੱਲੇ ਖਿਲਰੀ ਚੁੱਕੀ ਆ।
ਸਾਰਾ ਖੰਡਾ ਕੇ, ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਸਾਰਾ ਕੁਝ ਕਰਿਆ, ਟਰੈਕਟਰ ਸਾਰੇ ਭੰਨੇ ਗਏ ਨੇ ਅੱਗੇ।
ਉਹ ਤੇ ਮੈਂ ਹੁਣ ਵੇਖਿਆ ਨਹੀਂ, ਕਿਉਂ ਮੈਂ ਆਪਾਂ ਦੀ ਇੱਥੇ ਪੇਸ਼ੈਂਟ। ਅੱਛਾ ਅੱਛਾ, ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਤਹਿਸ ਨਹਿਸ ਕਰਤਾ।
ਤਾਂ ਇੱਧਰ ਦਿਖਾ ਦਿਓ ਵਤਨ, ਆ ਲਾਈਟਾਂ ਦੇਖ ਸਕਦੇ ਹੋ, ਜਿੱਥੇ ਜ਼ੋਰ ਲੱਗਿਆ, ਜਿਵੇਂ ਜ਼ੋਰ ਲੱਗਿਆ, ਆ ਬੰਪਰ ਸ਼ੀਸ਼ਾ ਜਿਹੜਾ, ਇਧਰੋਂ ਵੀ ਲਾਈਟਾਂ ਦੇਖ ਸਕਦੇ ਹੋ, ਆ ਵੀ ਲਾਈਟਾਂ ਸਾਰੀ ਭੰਨਤੀ ਗੱਡੀ।
ਸਾਰੀ ਸਾਰੀ ਕਰੋ ਕਰਤੀ ਉਹਨਾਂ ਨੇ। ਹਾਂ ਹਾਂ ਹਾਂ, ਆਪਾਂ ਤੇ
ਤਾਂ ਆਓਗੇ ਅੱਗੇ ਵੀ ਦਿਖਾਓਗੇ ਕੈਂਪ?
ਹਾਂਜੀ, ਹਾਂ ਹਾਂ
ਕੈਂਪ ਵੀ ਦੇਖ ਲਈਏ। ਤਾਂ ਕੈਂਪ ਦੇਖ ਸਕਦੇ ਹੋ, ਆ ਇਸ ਤਰੀਕੇ ਦਾ ਮਾਹੌਲ ਹੈ।
ਪੇਸ਼ੈਂਟ ਫੇਰ ਆਏ ਨਾ,
ਇਹ ਮੈਡੀਕਲ ਕੈਂਪ ਲਾਉਣ ਵਾਲੀ ਆਈ ਜਿਹੜੀ ਟੀਮ ਹੈ, ਇਹ ਉਹਨਾਂ ਦੀ ਗੱਡੀ ਹੈ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ।
ਸਾਰੀ ਡੈਮੇਜ।
ਤਾਂ ਕਿਸਾਨਾਂ ਨਾਲ ਮੀਟਿੰਗ ਵੀ ਚੱਲ ਰਹੀ ਸੀ ਕਿ ਸ਼ਾਂਤਮਈ ਰਹਿਣਾ, ਪਰ ਅੱਗਿਓਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ। ਤਾਂ ਇੱਧਰ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਐਸੋਸੀਏਸ਼ਨ ਹੈ। ਕਿਰਤ ਕਰੋ ਨਾਮ ਜਪੋ ਵੰਡ ਛਕੋ ਸਲੋਗਨ ਹੈ ਜਿਹੜਾ, ਉਹ ਵੀ ਲਿਖਿਆ ਗਿਆ ਇੱਥੇ, ਜਿਹੜਾ ਉਪਦੇਸ਼ ਹੈ ਗੁਰੂ ਸਾਹਿਬ ਦਾ। ਪਰ ਗੱਡੀ ਹੈ ਜਿਹੜੀ ਟੋਟਲ ਡੈਮੇਜ ਕਰ ਦਿੱਤੀ ਗਈ ਹੈ। ਤਾਂ ਅੱਗੇ ਆ ਜਿਹੜਾ, ਹਾਂਜੀ ਹਾਂਜੀ, ਤਾਂ ਫ੍ਰੀ ਮੈਡੀਕਲ ਕੈਂਪ ਇੱਧਰ ਵੀ ਦਿਖਾ ਦਿਓ ਇੱਕ ਵਾਰ, ਇੱਕ ਵਾਰ ਦਿਖਾ ਦਈਏ।
ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ, ਕੋਈ ਭੁਲੇਖਾ ਨਹੀਂ ਵੀ ਭੁਲੇਖੇ ਨਾਲ ਗੱਡੀ ਭੰਨ ਗਏ ਆ।
ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਲਗਾਤਾਰ ਇੱਥੇ ਕਈ ਦਿਨਾਂ ਤੋਂ ਸੇਵਾ ਜਿਹੜੀ ਕਰ ਰਹੇ ਨੇ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਜਥੇਬੰਦੀ ਹੈ।
ਮੋਟਰਸਾਈਕਲ ਵੀ ਭੰਨਤਾ।
ਤਾਂ ਮੋਟਰਸਾਈਕਲ ਦੇਖੋਗੇ, ਮੋਟਰਸਾਈਕਲ ਦਾ ਕਿਸ ਤਰੀਕੇ ਦਾ ਜਿਹੜਾ ਕੀਤਾ ਗਿਆ, ਲੌਕ ਵੀ ਬਾਈ ਕਹਿੰਦੇ ਖਰਾਬ ਕਰਤਾ, ਆਹ ਭੰਨ ਦਿੱਤਾ ਗਿਆ, ਇੱਥੋਂ ਵੀ ਤੋੜਿਆ ਗਿਆ।
ਭਾਈ ਸਾਰੇ ਕੰਮ ਖਰਾਬ ਕਰਤਾ, ਲੋਕ ਸਾਰੇ ਖਰਾਬ ਕਰਤੇ।
ਸਾਰੇ ਟਰੈਕਟਰ ਖੜੇ, ਸਾਰੀਆਂ ਗੱਡੀਆਂ ਖੜੀਆਂ ਸੀ, ਜਿੰਨੇ ਵੀ ਵਹੀਕਲ ਖੜੇ ਸੀ। ਤਾਂ ਇੱਧਰ ਇਸ ਤਰੀਕੇ ਦਾ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਸ
ਆ ਸਾਰੇ ਟੇਬਲ ਟੂਬਲ ਮੂਧੇ ਕਰ ਗਏ ਆਣ ਕੇ।
ਖਨੌਰੀ ਬਾਰਡਰ ਤੇ ਕੀਤੀ ਗਈ।
ਆਹ ਦਿਖਾਇਓ ਯਾਰ ਜਿਹੜੇ
ਤਾਂ ਇੱਧਰ ਦੇਖ ਸਕਦੇ ਹੋ ਤੁਸੀਂ,
ਗੋਲੇ ਦਾ ਬਾਹਲੇ ਭਾਲੇ ਸਿੱਟੇ ਆਪਣਾ।
ਵਾਟਰ ਟੈਂਕ ਵੀ ਬਾਈ ਕਹਿੰਦੇ ਲੈ ਗਏ ਖਿੱਚ ਕੇ ਉੱਧਰ।
ਆਪਣੇ ਇੱਥੇ ਕੈਂਪ 'ਚ ਗੋਲੇ ਫਟੇ ਆ, ਕੈਂਪ 'ਚ ਗੋਲੇ ਫਟੇ ਆਣ ਕੇ ਕੈਂਪ 'ਚ ਤਾਂ ਤਿੰਨ ਚਾਰ ਇੱਥੋਂ ਚੁੱਕ ਲਏ ਜਾਂਦੇ ਲੋਕਾਂ ਨੇ, ਤਿੰਨ ਚਾਰ ਗੋਲੇ ਇੱਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ, ਤੇ ਫਿਰ ਬਾਅਦ ਚੋਂ ਖੁਦ ਹੀ ਆ ਗਏ ਆ।
ਤਾਂ ਦੇਖ ਸਕਦੇ ਹੋ ਇਹ ਕੈਂਪ ਸੀ। ਹਾਂ, ਕੈਂਪ 'ਚ ਗੋਲੇ ਫੱਟੇ ਆ ਕੇ। ਹਾਂ,
ਉਹਨਾਂ ਆਣ ਕੇ ਫਿਰ ਸਾਰਾ ਹੀ ਖਿਲਾਰਤਾ ਟੇਬਲ ਟੂਬਲ ਸਾਰਾ।
ਬਾਅਦ ਚ ਆ ਕੇ ਤੁਸੀਂ ਇੱਥੇ ਹੀ ਸੀਗੇ ਜਦੋਂ ਸੁੱਕਿਆ ਆਏ?
ਹਾਂ, ਇਹ ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਦੋਂ ਬਜ਼ੁਰਗ ਹੀ ਨਾ ਵਿਚਾਰੇ ਟਰਾਲੀਆਂ 'ਚੋਂ ਭੱਜ ਤੇ ਸਕਦੇ ਨਹੀਂ, ਆਂਸੂ ਗੈਸ ਦੇ ਨਾਲ ਉਹਨਾਂ ਦਾ ਸਾਹ ਘੱਟ ਮਤਲਬ ਬੰਦ ਹੋ ਗਏ, ਉਹਨਾਂ ਨੂੰ ਜਾ ਕੇ ਟਰਾਲੀਆਂ 'ਚ ਆਪਾਂ ਟ੍ਰੀਟਮੈਂਟ ਕਰਨਾ, ਸੱਟਾਂ ਲੱਗੀਆਂ ਸੀ। ਦੋ ਮੁੰਡੇ ਆਪਣੇ ਇੱਥੇ ਹੀ, ਉਹਨਾਂ ਨੂੰ ਵੀ ਡਾਂਗਾ ਮਾਰ ਕੇ ਉਹਨਾਂ ਭਜਾਤਾ ਵਿਚਾਰਿਆਂ ਨੂੰ।
ਤਾਂ ਦੇਖ ਸਕਦੇ ਹੋ ਇਹ ਦਵਾਈਆਂ ਸੀਗੀਆਂ ਇੱਥੇ।
ਆ ਮੇਰੇ ਵੀ ਵੱਜ ਗਏ ਦਾਣੇ।
ਬਾਈ ਕਹਿੰਦੇ ਆ ਸਾਰਾ ਖਿਲਾ ਗਏ ਸੀ ਬਾਈ, ਖੰਡਾ ਗਏ ਸੀ,
ਹਾਂਜੀ, ਸਾਰਾ ਖਿਲਰ ਗਿਆ, ਸਾਰਾ ਖਿਲ ਰਿਹਾ ਪਿਆ ਸੀ, ਆਣ ਕੇ ਚੁੱਕਿਆ ਫੇਰ ਆਪਾਂ।
ਆ ਕੇ ਚੁੱਕਿਆ। ਤਾਂ ਦੇਖ ਸਕਦੇ ਹੋ ਬਾਈ ਕਹਿੰਦੇ ਸਾਰਾ ਖਿਲਾਰ ਗਏ।
ਸੱਟਾਂ ਲੱਗੀਆਂ ਤੇ ਫਿਰ ਆਣ ਕੇ ਉਹਨਾਂ ਦਾ ਟ੍ਰੀਟਮੈਂਟ ਕੀਤਾ ਨਾ ਫੇਰ ਆਣ ਕੇ।
ਤਾਂ ਕਿੰਨੇ ਬੰਦਿਆਂ ਦਾ ਟ੍ਰੀਟਮੈਂਟ ਕਰ ਚੁੱਕੇ ਹੋ ਹੁਣ ਤੱਕ ਅੱਜ ਅੱਜ?
ਅਣਗਿਣਤ ਆ। ਆਪਾਂ ਨਾ ਮੈਂ ਤੁਹਾਨੂੰ ਦੱਸਣ ਦਿਆਂ ਵਾਂ ਵੀ ਜਦੋਂ ਦਾ ਸਵੇਰ ਦਾ ਚੱਲਣ ਦਿਆ ਨਾ ਇਹ ਕੰਮ, ਤੇ ਆਪਣਾ ਪੰਜ ਸੌ ਮੀਟਰ ਦੂਰ ਆ ਉਤੋਂ ਆਪਣੇ ਤੋਂ, ਪਰ ਆਮ ਦੂਜਿਆਂ ਮੈਡੀਕਲਾਂ ਤੋਂ ਆਪਣਾ ਥੋੜ੍ਹਾ ਜਿਹਾ ਅੱਗੇ ਆ। ਤੇ ਇਹਦੇ ਵਿੱਚ ਜਿਹੜਾ ਵੀ ਪੇਸ਼ੈਂਟ ਆਉਂਦਾ ਆਪਣੇ ਕੋਲ ਆਉਂਦਾ ਸੀ, ਬਹੁਤ ਜ਼ਿਆਦੀਆਂ ਘੱਟੋ ਘੱਟ ਨਾ ਇਹਦੋਂ ਵੱਧ ਵੱਧ ਜਿਹੜੇ ਪੱਟ ਪਏ ਆ ਨਾ, ਥੱਲਿਓਂ ਹੱਡੀਆਂ ਦਿਸਣ ਦੀਆਂ ਸੀ, ਇੰਨੇ ਇੰਨੇ ਮਤਲਬ ਸੌ ਤੋਂ ਉੱਪਰ ਆ ਜਿਹੜੇ ਸੀਰੀਅਸ ਸੀ, ਤੇ ਜਿਹੜੇ ਨਿੱਕੇ ਮੋਟੇ ਆਮ ਸੱਟਾਂ ਰਗੜਾਂ ਜਾਂ ਉਹ ਤੇ ਪਤਾ ਹੀ ਨਹੀਂ ਕਿੰਨੇ ਕੁ ਸੀਗੇ। ਤੇ ਜਿਹੜੇ ਇੱਕ ਦੀ ਡੈਥ ਹੋ ਗਈ ਆ, ਉਹ ਕੁਛ ਸਾਹ ਚੱਲਦੇ ਸੀ ਇੱਥੋਂ ਮੇਰੇ ਕੋਲੋਂ, ਤੇ ਉਹਨੂੰ ਆਪਾਂ ਐਂਬੂਲੈਂਸ ਦੇ ਵਿੱਚ, ਉਹ ਸਭ ਤੋਂ ਵੱਡੀ ਵੇਖੋ ਕੀ ਗੱਲ ਬਣੀ ਵੀ ਐਂਬੂਲੈਂਸਾਂ ਇੰਨੀਆਂ ਕੁ ਜ਼ਿਆਦੀਆਂ ਹੈਗੀਆਂ ਸੀ ਤੇ ਪਰ ਇੰਨੀਆਂ ਕੁ ਜ਼ਿਆਦੀਆਂ ਲੱਦ ਲੱਦ ਚਲੇ ਗਈਆਂ ਸੀ ਕਿ ਮੁੜ ਕੇ ਐਂਬੂਲੈਂਸ ਨਹੀਂ ਹੈਗੀ। ਤੇ ਮੇਰੇ ਮਨ 'ਚ ਆਇਆ ਮੈਂ ਵੀ ਜਿਹੜੇ ਇਹਦੇ 'ਚ ਦੋ ਸਾਹ ਹੈਗੇ ਆ, ਮੈਂ ਇਹਨੂੰ ਇੱਥੋਂ ਚੁੱਕਿਆ ਆਪਣੇ ਹੱਥਾਂ ਤੇ ਹੀ, ਸੰਤੋੜ ਭੱਜ ਗਿਆ, ਮੈਂ ਲੈ ਕੇ ਉਹ ਬੋਰਡ ਤੱਕ ਮੈਂ ਲੈ ਕੇ ਗਿਆ ਉਹਨੂੰ ਭੱਜ ਕੇ। ਉੱਥੋਂ ਅੱਗੋਂ ਫਿਰ ਐਂਬੂਲੈਂਸ ਆਈ, ਉਹਦੇ ਵਿੱਚ ਪਾ ਕੇ ਫਿਰ ਉਹਨੂੰ ਆਕਸੀਜਨ ਲਾ ਕੇ ਭੇਜਤਾ ਵਾ। ਪਰ ਹੁਣ ਆਪਣਾ ਕਿਸੇ ਨਾਲ ਇੱਥੋਂ ਲਿੰਕ ਨਹੀਂ ਹੁੰਦਾ ਵੀ ਉਹ ਉਹਨੂੰ ਕੀ ਹੋਇਆ ਜਾਂ ਕੀ, ਪਰ ਜਿਹੜਾ ਮੈਨੂੰ ਲੱਗਦਾ ਉਹ ਕੁਛ ਹੀ ਸਾਹ ਸੀ ਉਹਦੇ ਵਿੱਚ, ਮਤਲਬ ਡੈੱਡ ਹੀ ਉਹ। ਆਪਣੇ ਇਹ ਨਾ ਜਦੋਂ ਟੀਅਰ ਗੈਸ ਛੱਡਣ ਦਾ ਸੀ ਤੇ ਇੱਥੇ ਆਪਣੇ ਕਿਸਾਨਾਂ ਦੇ ਕਾਫੀਆਂ ਦੇ ਸੱਟਾਂ ਲੱਗ ਗਈਆਂ ਤੇ ਟਰਾਲੀਆਂ 'ਚ ਕੋਈ ਬਜ਼ੁਰਗ ਸੀ ਜਿਹੜੇ ਉਹਨਾਂ ਨੂੰ ਮਤਲਬ ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਸੀ, ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅਸੀਂ ਜਾ ਕੇ ਉਹਨਾਂ ਦਾ ਟਰੀਟਮੈਂਟ ਕਰਦੇ, ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ। ਤੇ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਨ ਦੇ, ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ, ਉਹਨਾਂ ਨੇ ਆਣ ਕੇ ਗੱਡੀ ਤੇ ਹੱਲਾ ਬੋਲਤਾ, ਫਿਰ ਆਪਣੇ ਮੈਡੀਕਲ ਤੇ ਬੋਲਤਾ, ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਅਸੀਂ ਥੱਲੇ ਖਿਲਰੀ ਚੁੱਕੀ ਆ।
ਸਾਰਾ ਖੰਡਾ ਕੇ ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਸਾਰਾ
ਉਹ ਤੇ ਮੈਂ ਹੁਣ ਵੇਖਿਆ ਨਹੀਂ ਕਿਉਂ ਮੈਂ ਆਪਾਂ ਦੀ ਇੱਥੇ ਪੇਸ਼ੈਂਟ।
ਟਰੈਕਟਰ ਸਾਰੇ ਭੰਨੇ ਗਏ ਨੇ ਅੱਗੇ।
ਅੱਛਾ ਅੱਛਾ, ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਤਹਿਸ ਨਹਿਸ ਕਰਤਾ,
ਤਾਂ ਇੱਧਰ ਦਿਖਾ ਦਿਓ ਵਤਨ, ਆ ਲਾਈਟਾਂ ਦੇਖ ਸਕਦੇ ਹੋ, ਜਿੱਥੇ ਜ਼ੋਰ ਲੱਗਿਆ, ਜਿਵੇਂ ਜ਼ੋਰ ਲੱਗਿਆ, ਆ ਬੰਪਰ ਸ਼ੀਸ਼ਾ ਜਿਹੜਾ, ਇੱਧਰੋਂ ਵੀ ਲਾਈਟਾਂ ਦੇਖ ਸਕਦੇ ਹੋ, ਆ ਵੀ ਲਾਈਟਾਂ ਸਾਰੀ ਭੰਨਤੀ ਗੱਡੀ।
ਸਾਰੀ ਸਾਰੀ ਨੂੰ ਕਰਤੀ ਉਹਨਾਂ ਨੇ। ਹਾਂ ਹਾਂ ਹਾਂ, ਆਪਾਂ ਤੇ
ਤਾਂ ਆਓਗੇ ਅੱਗੇ ਵੀ ਦਿਖਾਓਗੇ ਕੈਂਪ, ਕੈਂਪ ਵੀ ਦੇਖ ਲਈਏ।
ਹਾਂਜੀ ਹਾਂ ਹਾਂ
ਤਾਂ ਕੈਂਪ ਦੇਖ ਸਕਦੇ ਹੋ, ਆ ਇਸ ਤਰੀਕੇ ਦਾ ਮਾਹੌਲ ਹੈ।
ਪੇਸ਼ੈਂਟ ਫੇਰ ਆਏ ਨਾ,
ਇਹ ਮੈਡੀਕਲ ਕੈਂਪ ਲਾਉਣ ਵਾਲੀ ਆਈ ਜਿਹੜੀ ਟੀਮ ਹੈ, ਇਹ ਉਹਨਾਂ ਦੀ ਗੱਡੀ ਹੈ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ।
ਸਾਰੀ ਡੈਮੇਜ।
ਤਾਂ ਕਿਸਾਨਾਂ ਨਾਲ ਮੀਟਿੰਗ ਵੀ ਚੱਲ ਰਹੀ ਸੀ ਕਿ ਸ਼ਾਂਤਮਈ ਰਹਿਣਾ, ਪਰ ਅੱਗਿਓਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ। ਤਾਂ ਇੱਧਰ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਐਸੋਸੀਏਸ਼ਨ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ ਸਲੋਗਨ ਹੈ ਜਿਹੜਾ ਉਹ ਵੀ ਲਿਖਿਆ ਗਿਆ ਇੱਥੇ, ਜਿਹੜਾ ਉਪਦੇਸ਼ ਹੈ ਗੁਰੂ ਸਾਹਿਬ ਦਾ। ਪਰ ਗੱਡੀ ਹੈ ਜਿਹੜੀ ਟੋਟਲ ਡੈਮੇਜ ਕਰ ਦਿੱਤੀ ਗਈ ਹੈ। ਤਾਂ ਅੱਗੇ ਆ ਜਿਹੜਾ, ਹਾਂਜੀ ਹਾਂਜੀ, ਤਾਂ ਫ੍ਰੀ ਮੈਡੀਕਲ ਕੈਂਪ ਇੱਧਰ ਵੀ ਦਿਖਾ ਦਿਓ ਇੱਕ ਵਾਰ, ਇੱਕ ਵਾਰ ਦਿਖਾ ਦਈਏ।
ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ, ਕੋਈ ਭੁਲੇਖਾ ਨਹੀਂ ਵੀ ਭੁਲੇਖੇ ਨਾਲ ਗੱਡੀ ਬਣ ਗਏ ਆ।
ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਲਗਾਤਾਰ ਇੱਥੇ ਕਈ ਦਿਨਾਂ ਤੋਂ ਸੇਵਾ ਜਿਹੜੀ ਕਰ ਰਹੇ ਨੇ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਜਥੇਬੰਦੀ ਹੈ।
ਮੋਟਰਸਾਈਕਲ ਵੀ ਭੰਨਤਾ।
ਤਾਂ ਮੋਟਰਸਾਈਕਲ ਦੇਖੋਗੇ, ਮੋਟਰਸਾਈਕਲ ਦਾ ਕਿਸ ਤਰੀਕੇ ਦਾ ਜਿਹੜਾ ਕੀਤਾ ਗਿਆ, ਲੌਕ ਵੀ ਬਾਈ ਕਹਿੰਦੇ ਖਰਾਬ ਕਰਤਾ, ਆਹ ਭੰਨ ਦਿੱਤਾ ਗਿਆ, ਇੱਥੋਂ ਵੀ ਤੋੜਿਆ ਗਿਆ।
ਭਾਈ ਸਾਰੇ ਕੰਮ ਖਰਾਬ ਕਰਤਾ, ਲੋਕ ਸਾਰੇ ਖਰਾਬ ਕਰਤੇ।
ਸਾਰੇ ਟਰੈਕਟਰ ਖੜੇ, ਸਾਰੀਆਂ ਗੱਡੀਆਂ ਖੜੀਆਂ ਸੀ, ਜਿੰਨੇ ਵੀ ਵਹੀਕਲ ਖੜੇ ਸੀ। ਤਾਂ ਇੱਧਰ ਇਸ ਤਰੀਕੇ ਦਾ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਸ
ਟੂਬਲ ਮੂੰਹ ਕਰ ਗਿਆ ਆਣ ਕੇ।
ਖਨੌਰੀ ਬਾਰਡਰ ਤੇ ਕੀਤੀ ਗਈ।
ਆਹ ਦਿਖਾਇਓ ਯਾਰ ਜਿਹੜੇ ਵਾਟਰ ਟੈਂਕਰ ਲੈ ਗਏ।
ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਵਾਟਰ ਟੈਂਕ ਵੀ ਬਾਈ ਕਹਿੰਦੇ ਲੈ ਗਏ ਖਿੱਚ ਕੇ ਉੱਧਰ।
ਆਪਣੇ ਇੱਥੇ ਕੈਂਪ 'ਚ ਗੋਲੇ ਫਟੇ ਆ, ਕੈਂਪ 'ਚ ਗੋਲੇ ਫਟੇ ਆਣ ਕੇ ਕੈਂਪ 'ਚ ਤਾਂ ਤਿੰਨ ਚਾਰ ਇੱਥੋਂ ਚੁੱਕ ਲਏ ਜਾਂਦੇ ਲੋਕਾਂ ਨੇ, ਤਿੰਨ ਚਾਰ ਗੋਲੇ ਇੱਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ, ਤੇ ਫਿਰ ਬਾਅਦ ਚੋਂ ਖੁਦ ਹੀ ਆ ਗਏ ਆ।
ਤਾਂ ਦੇਖ ਸਕਦੇ ਹੋ ਇਹ ਕੈਂਪ ਸੀ। ਹਾਂ, ਕੈਂਪ 'ਚ ਗੋਲੇ ਫੱਟੇ ਆ।
ਉਹਨਾਂ ਆਣ ਕੇ ਫਿਰ ਸਾਰਾ ਹੀ ਖਿਲਾਰਤਾ ਟੇਬਲ ਟੂਬਲ ਸਾਰਾ।
ਬਾਅਦ ਚ ਆ ਕੇ ਤੁਸੀਂ ਇੱਥੇ ਹੀ ਸੀਗੇ ਜਦੋਂ ਸੁੱਕਿਆ ਆਏ?
ਹਾਂ, ਇਹ ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਦੋਂ ਬਜ਼ੁਰਗ ਹੀ ਨਾ ਵਿਚਾਰੇ ਟਰਾਲੀਆਂ 'ਚੋਂ ਭੱਜ ਤੇ ਸਕਦੇ ਨਹੀਂ, ਆਂਸੂ ਗੈਸ ਦੇ ਨਾਲ ਉਹਨਾਂ ਦਾ ਸਾਹ ਘੱਟ ਮਤਲਬ ਬੰਦ ਹੋ ਗਏ, ਉਹਨਾਂ ਨੂੰ ਜਾ ਕੇ ਟਰਾਲੀਆਂ 'ਚ ਆਪਾਂ ਟ੍ਰੀਟਮੈਂਟ ਕਰਨਾ, ਸੱਟਾਂ ਲੱਗੀਆਂ ਸੀ। ਦੋ ਮੁੰਡੇ ਆਪਣੇ ਇੱਥੇ ਹੀ, ਉਹਨਾਂ ਨੂੰ ਵੀ ਡਾਂਗਾ ਮਾਰ ਕੇ ਉਹਨਾਂ ਭਜਾਤਾ ਵਿਚਾਰਿਆਂ ਨੂੰ।
ਤਾਂ ਦੇਖ ਸਕਦੇ ਹੋ ਇਹ ਦਵਾਈਆਂ ਸੀਗੀਆਂ ਇੱਥੇ।
ਆ ਮੇਰੀ ਵੀ ਵੱਜ ਗਏ ਦਾਣੇ।
ਬਾਈ ਕਹਿੰਦੇ ਆ ਸਾਰਾ ਖ- ਖ- ਖਿ- ਖਿਲਾ ਗਏ ਸੀ ਬਾਈ, ਖ- ਖੰਡਾ ਗਈ ਸੀ,
ਹਾਂਜੀ, ਸਾਰਾ ਖਿਲਰ ਗਿਆ, ਸਾਰਾ ਖਿਲ ਰਿਹਾ ਪਿਆ ਸੀ, ਆਣ ਕੇ ਚੁੱਕਿਆ ਫੇਰ ਆਪਾਂ।
ਆ ਕੇ ਚੁੱਕਿਆ। ਤਾਂ ਦੇਖ ਸਕਦੇ ਹੋ ਬਾਈ ਕਹਿੰਦੇ ਸਾਰਾ ਖਿਲਾਰ ਗਏ।
ਉਹ ਆਪਣੇ ਫੇਰ ਸੱਟਾਂ ਲੱਗੀਆਂ ਤੇ ਫਿਰ ਉਹਨਾਂ ਦਾ ਟ੍ਰੀਟਮੈਂਟ ਕੀਤਾ ਨਾ ਫੇਰ ਆਣ ਕੇ।
ਤਾਂ ਕਿੰਨੇ ਬੰਦਿਆਂ ਦਾ ਟ੍ਰੀਟਮੈਂਟ ਕਰ ਚੁੱਕੇ ਹੋ ਹੁਣ ਤੱਕ ਅੱਜ ਅੱਜ?
ਅਣਗਿਣਤ ਆ। ਆਪਾਂ ਨਾ ਮੈਂ ਤੁਹਾਨੂੰ ਦੱਸਣ ਦਿਆਂ ਵਾਂ ਵੀ ਜਦੋਂ ਦਾ ਸਵੇਰ ਦਾ ਚੱਲਣ ਦਿਆ ਨਾ ਇਹ ਕੰਮ, ਤੇ ਆਪਣਾ ਪੰਜ ਸੌ ਮੀਟਰ ਦੂਰ ਆ ਉਤੋਂ ਆਪਣੇ ਤੋਂ, ਪਰ ਆਮ ਦੂਜਿਆਂ ਮੈਡੀਕਲਾਂ ਤੋਂ ਆਪਣਾ ਥੋੜ੍ਹਾ ਜਿਹਾ ਅੱਗੇ ਆ। ਤੇ ਇਹਦੇ ਵਿੱਚ ਜਿਹੜਾ ਵੀ ਪੇਸ਼ੈਂਟ ਆਉਂਦਾ ਆਪਣੇ ਕੋਲ ਆਉਂਦਾ ਸੀ, ਬਹੁਤ ਜ਼ਿਆਦੀਆਂ ਘੱਟੋ ਘੱਟ ਨਾ ਇਹਦੋਂ ਵੱਧ ਵੱਧ ਜਿਹੜੇ ਪੱਟ ਪਏ ਆ ਨਾ, ਥੱਲਿਓਂ ਹੱਡੀਆਂ ਦਿਸਣ ਦੀਆਂ ਸੀ, ਇੰਨੇ ਇੰਨੇ ਮਤਲਬ ਸੌ ਤੋਂ ਉੱਪਰ ਆ ਜਿਹੜੇ ਸੀਰੀਅਸ ਸੀ, ਤੇ ਜਿਹੜੇ ਨਿੱਕੇ ਮੋਟੇ ਆਮ ਸੱਟਾਂ ਰਗੜਾਂ ਜਾਂ ਉਹ ਤੇ ਪਤਾ ਹੀ ਨਹੀਂ ਕਿੰਨੇ ਕੁ ਸੀਗੇ। ਤੇ ਜਿਹੜੇ ਇੱਕ ਦੀ ਡੈਥ ਹੋ ਗਈ ਆ, ਉਹ ਕੁਛ ਸਾਹ ਚੱਲਦੇ ਸੀ ਇੱਥੋਂ ਮੇਰੇ ਕੋਲੋਂ, ਤੇ ਉਹਨੂੰ ਆਪਾਂ ਐਂਬੂਲੈਂਸ ਦੇ ਵਿੱਚ, ਉਹ ਸਭ ਤੋਂ ਵੱਡੀ ਵੇਖੋ ਕੀ ਗੱਲ ਬਣੀ ਵੀ ਐਂਬੂਲੈਂਸਾਂ ਇੰਨੀਆਂ ਕੁ ਜ਼ਿਆਦੀਆਂ ਹੈਗੀਆਂ ਸੀ ਤੇ ਪਰ ਇੰਨੀਆਂ ਕੁ ਜ਼ਿਆਦੀਆਂ ਲੱਦ ਲੱਦ ਚਲ ਗਈਆਂ ਸੀ ਕਿ ਮੁੜ ਕੇ ਐਂਬੂਲੈਂਸ ਨਹੀਂ ਹੈਗੀ। ਤੇ ਮੇਰੇ ਮਨ 'ਚ ਆਇਆ ਮੈਂ ਵੀ ਜਿਹੜੇ ਇਹਦੇ 'ਚ ਦੋ ਸਾਹ ਹੈਗੇ ਆ, ਮੈਂ ਇਹਨੂੰ ਇੱਥੋਂ ਚੁੱਕਿਆ ਆਪਣੇ ਹੱਥਾਂ ਤੇ ਹੀ, ਸੰਤੋੜ ਭੱਜ ਗਿਆ, ਮੈਂ ਲੈ ਗਿਆ ਉਹ ਬੋਰਡ ਤੱਕ ਮੈਂ ਲੈ ਕੇ ਗਿਆ ਉਹਨੂੰ ਭੱਜ ਕੇ। ਉੱਥੋਂ ਅੱਗੋਂ ਫਿਰ ਐਂਬੂਲੈਂਸ ਆਈ, ਉਹਦੇ ਵਿੱਚ ਪਾ ਕੇ ਫਿਰ ਉਹਨੂੰ ਆਕਸੀਜਨ ਲਾ ਕੇ ਭੇਜਤਾ ਵਾ। ਪਰ ਹੁਣ ਆਪਣਾ ਕਿਸੇ ਨਾਲ ਇੱਥੋਂ ਲਿੰਕ ਨਹੀਂ ਹੁੰਦਾ ਵੀ ਉਹ ਉਹਨੂੰ ਕੀ ਹੋਇਆ ਜਾਂ ਕੀ, ਪਰ ਜਿਹੜਾ ਮੈਨੂੰ ਲੱਗਦਾ ਉਹ ਕੁਛ ਹੀ ਸਾਹ ਸੀ ਉਹਦੇ ਵਿੱਚ, ਮਤਲਬ ਡੈੱਡ ਹੀ ਉਹ। ਆਪਣੇ ਇਹ ਨਾ ਜਦੋਂ ਟੀਅਰ ਗੈਸ ਛੱਡਣ ਦਾ ਸੀ ਤੇ ਇੱਥੇ ਆਪਣੇ ਕਿਸਾਨਾਂ ਦੇ ਕਾਫੀਆਂ ਦੇ ਸੱਟਾਂ ਲੱਗ ਗਈਆਂ ਸੀ ਤੇ ਟਰਾਲੀਆਂ 'ਚ ਕੋਈ ਬਜ਼ੁਰਗ ਸੀ ਜਿਹੜੇ ਉਹਨਾਂ ਨੂੰ ਮਤਲਬ ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਸੀ, ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅਸੀਂ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਦੇ, ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ। ਤੇ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਨ ਦੇ, ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ, ਉਹਨਾਂ ਨੇ ਆਣ ਕੇ ਗੱਡੀ ਦੇ ਹੱਲਾ ਬੋਲਤਾ, ਫਿਰ ਆਪਣੇ ਮੈਡੀਕਲ ਤੇ ਬੋਲਤਾ, ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਅਸੀਂ ਥੱਲੇ ਖਿਲਰੀ ਚੁੱਕੀ ਆ।
ਸਾਰਾ ਖੰਡਾ ਕੇ ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਸਾਰਾ ਟਰੈਕਟਰ ਸਾਰੇ ਭੰਨੇ ਗਏ ਨੇ ਅੱਗੇ।
ਉਹ ਤੇ ਮੈਂ ਹੁਣ ਵੇਖਿਆ ਨਹੀਂ ਕਿਉਂ ਮੈਂ ਆਪਾਂ ਦੀ ਇੱਥੇ ਪੇਸ਼ੈਂਟ। ਅੱਛਾ ਅੱਛਾ, ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਤਹਿਸ ਨਹਿਸ ਕਰਤਾ,
ਤਾਂ ਇੱਧਰ ਦਿਖਾ ਦਿਓ ਵਤਨ, ਆ ਲਾਈਟਾਂ ਦੇਖ ਸਕਦੇ ਹੋ, ਜਿੱਥੇ ਜ਼ੋਰ ਲੱਗਿਆ, ਜਿਵੇਂ ਜ਼ੋਰ ਲੱਗਿਆ। ਆ ਬੰਪਰ ਸ਼ੀਸ਼ਾ ਜਿਹੜਾ, ਇਧਰੋਂ ਵੀ ਲਾਈਟਾਂ ਦੇਖ ਸਕਦੇ ਹੋ, ਆ ਵੀ ਲਾਈਟਾਂ ਸਾਰੀ ਭੰਨਤੀ ਗੱਡੀ।
ਸਾਰੀ ਸਾਰੀ ਘਰੋਂ ਕਰਤੀ ਉਹਨਾਂ ਨੇ। ਹਾਂ ਹਾਂ ਹਾਂ, ਆਪਾਂ ਤੇ
ਆਓਗੇ ਅੱਗੇ ਵੀ ਦਿਖਾਓਗੇ ਕੈਂਪ?
ਹਾਂਜੀ ਹਾਂ ਹਾਂ
ਕੈਂਪ ਵੀ ਦੇਖ ਲਈਏ। ਤਾਂ ਕੈਂਪ ਦੇਖ ਸਕਦੇ ਹੋ, ਆ ਇਸ ਤਰੀਕੇ ਦਾ ਮਾਹੌਲ ਹੈ।
ਪੇਸ਼ੈਂਟ ਪਏ ਨਾ
ਇਹ ਮੈਡੀਕਲ ਕੈਂਪ ਲਾਉਣ ਵਾਲੀ ਆਈ ਜਿਹੜੀ ਟੀਮ ਹੈ, ਇਹ ਉਹਨਾਂ ਦੀ ਗੱਡੀ ਹੈ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ।
ਸਾਰੀ ਡੈਮੇਜ।
ਤਾਂ ਕਿਸਾਨਾਂ ਨਾਲ ਮੀਟਿੰਗ ਵੀ ਚੱਲ ਰਹੀ ਸੀ ਕਿ ਸ਼ਾਂਤਮਈ ਰਹਿਣਾ।
ਪਰ ਅੱਗਿਓਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ। ਤਾਂ ਇੱਧਰ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਐਸੋਸੀਏਸ਼ਨ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ ਸਲੋਗਨ ਹੈ ਜਿਹੜਾ ਉਹ ਵੀ ਲਿਖਿਆ ਗਿਆ ਇੱਥੇ, ਜਿਹੜਾ ਉਪਦੇਸ਼ ਹੈ ਗੁਰੂ ਸਾਹਿਬ ਦਾ। ਪਰ ਗੱਡੀ ਆ ਜਿਹੜੀ ਟੋਟਲ ਡੈਮੇਜ ਕਰ ਦਿੱਤੀ ਗਈ ਹੈ। ਤਾਂ ਅੱਗੇ ਆ ਜਿਹੜਾ, ਹਾਂਜੀ ਹਾਂਜੀ, ਤਾਂ ਫ੍ਰੀ ਮੈਡੀਕਲ ਕੈਂਪ ਇੱਧਰ ਵੀ ਦਿਖਾ ਦਿਓ ਇੱਕ ਵਾਰ, ਇੱਕ ਵਾਰ ਦਿਖਾ ਦਈਏ।
ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ, ਕੋਈ ਭੁਲੇਖਾ ਨਹੀਂ ਵੀ ਭੁਲੇਖੇ ਨਾਲ ਗੱਡੀ ਭੰਨ ਗਏ ਆ।
ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਲਗਾਤਾਰ ਇੱਥੇ ਕਈ ਦਿਨਾਂ ਤੋਂ ਸੇਵਾ ਜਿਹੜੀ ਕਰ ਰਹੇ ਨੇ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਜਥੇਬੰਦੀ ਹੈ।
ਮੋਟਰਸਾਈਕਲ ਵੀ ਭੰਨ।
ਤਾਂ ਮੋਟਰਸਾਈਕਲ ਦੇਖੋਗੇ, ਮੋਟਰਸਾਈਕਲ ਦਾ ਕਿਸ ਤਰੀਕੇ ਦਾ ਜਿਹੜਾ ਕੀਤਾ ਗਿਆ, ਲੌਕ ਵੀ ਬਾਈ ਕਹਿੰਦੇ ਖਰਾਬ ਕਰਤਾ, ਆਹ ਭੰਨ ਦਿੱਤਾ ਗਿਆ, ਇੱਥੋਂ ਵੀ ਤੋੜਿਆ ਗਿਆ।
ਭਾਈ ਸਾਰੇ ਕੰਮ ਖਰਾਬ ਕਰਤਾ, ਲੋਕ ਸਾਰੇ ਖਰਾਬ ਕਰਤੇ
ਸਾਰੇ ਟਰੈਕਟਰ ਖੜੇ ਸੀ, ਸਾਰੀਆਂ ਗੱਡੀਆਂ ਖੜੀਆਂ ਸੀ, ਜਿੰਨੇ ਵੀ ਵਹੀਕਲ ਖੜੇ ਸੀ। ਤਾਂ ਇੱਧਰ ਇਸ ਤਰੀਕੇ ਦਾ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਸ
ਆ ਸਾਰੇ ਟੇਬਲ ਟੂਬਲ ਮੂਧੇ ਕਰ ਗਏ ਆਣ ਕੇ।
ਖਨੌਰੀ ਬਾਰਡਰ ਤੇ ਕੀਤੀ ਗਈ।
ਆਹ ਦਿਖਾਇਓ ਯਾਰ ਜਿਹੜੇ
ਤਾਂ ਇੱਧਰ ਦੇਖ ਸਕਦੇ ਹੋ ਤੁਸੀਂ
ਗੋਲੇ ਦਾ ਬਾਹਲੇ ਭਾਲੇ ਸਿੱਟੇ
ਵਾਟਰ ਟੈਂਕ ਵੀ ਬਾਈ ਕਹਿੰਦੇ ਲੈ ਗਏ ਖਿੱਚ ਕੇ ਉੱਧਰ।
ਆਪਣੇ ਇੱਥੇ ਕੈਂਪ 'ਚ ਗੋਲੇ ਫਟੇ ਆ, ਕੈਂਪ 'ਚ ਗੋਲੇ ਫਟੇ ਆਣ ਕੇ ਕੈਂਪ 'ਚ ਤਾਂ ਤਿੰਨ ਚਾਰ ਇੱਥੋਂ ਚੁੱਕ ਲਏ ਜਾਂਦੇ ਲੋਕਾਂ ਨੇ, ਤਿੰਨ ਚਾਰ ਗੋਲੇ ਇੱਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ, ਤੇ ਫਿਰ ਬਾਅਦ ਚੋਂ ਖੁਦ ਹੀ ਆ ਗਏ ਆ।
ਤਾਂ ਦੇਖ ਸਕਦੇ ਹੋ ਇਹ ਕੈਂਪ ਸੀ, ਹਾਂ ਕੈਂਪ 'ਚ ਗੋਲੇ ਫੱਟੇ ਆ ਕੇ। ਹਾਂ
ਉਹਨਾਂ ਆਣ ਕੇ ਫਿਰ ਸਾਰਾ ਹੀ ਖਿਲਾਰਤਾ ਟੇਬਲ ਟੂਬਲ ਸਾਰਾ।
ਬਾਅਦ ਚ ਆ ਕੇ ਤੁਸੀਂ ਇੱਥੇ ਹੀ ਸੀਗੇ ਜਦੋਂ ਸੁੱਕਿਆ ਆਏ?
ਹਾਂ, ਇਹ ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਦੋਂ ਬਜ਼ੁਰਗ ਹੀ ਨਾ ਵਿਚਾਰੇ ਟਰਾਲੀਆਂ 'ਚੋਂ ਭੱਜ ਤੇ ਸਕਦੇ ਨਹੀਂ, ਆਂਸੂ ਗੈਸ ਦੇ ਨਾਲ ਉਹਨਾਂ ਦਾ ਸਾਹ ਘੱਟ ਮਤਲਬ ਬੰਦ ਹੋ ਗਏ, ਉਹਨਾਂ ਨੂੰ ਜਾ ਕੇ ਟਰਾਲੀਆਂ 'ਚ ਆਪਾਂ ਟ੍ਰੀਟਮੈਂਟ ਕਰਨਾ, ਸੱਟਾਂ ਲੱਗੀਆਂ ਸੀ। ਦੋ ਮੁੰਡੇ ਆਪਣੇ ਇੱਥੇ ਹੀ, ਉਹਨਾਂ ਨੂੰ ਵੀ ਡਾਂਗਾ ਮਾਰ ਕੇ ਉਹਨਾਂ ਭਜਾਤਾ ਵਿਚਾਰਿਆਂ ਨੂੰ।
ਤਾਂ ਦੇਖ ਸਕਦੇ ਹੋ ਇਹ ਦਵਾਈਆਂ ਸੀਗੀਆਂ ਇੱਥੇ, ਬਾਈ ਕਹਿੰਦੇ ਆ ਸਾਰਾ ਖਿਲਾ ਗਏ ਸੀ ਬਾਈ, ਖੰਡਾ ਗਏ
ਆ। ਮੇਰੇ ਵੀ ਵੱਜ ਗਏ ਦਾਣੇ।
ਹਾਂਜੀ, ਸਾਰਾ ਖਿਲਰ ਗਿਆ, ਸਾਰਾ ਖਿਲ ਰਿਹਾ ਪਿਆ ਸੀ, ਆਣ ਕੇ ਚੁੱਕਿਆ ਫੇਰ ਆਪਾਂ।
ਸੀ, ਆ ਕੇ ਚੁੱਕਿਆ। ਤਾਂ ਦੇਖ ਸਕਦੇ ਹੋ ਬਾਈ ਕਹਿੰਦੇ ਸਾਰਾ ਖਿਲਾਰ ਗਏ।
ਉਹ ਆਪਣੇ ਫੇਰ ਸੱਟਾਂ ਲੱਗੀਆਂ ਤੇ ਫਿਰ ਉਹਨਾਂ ਦਾ ਟ੍ਰੀਟਮੈਂਟ ਕੀਤਾ ਨਾ ਫੇਰ ਆਣ ਕੇ।
ਤਾਂ ਕਿੰਨੇ ਬੰਦਿਆਂ ਦਾ ਟ੍ਰੀਟਮੈਂਟ ਕਰ ਚੁੱਕੇ ਹੁਣ ਤੱਕ ਅੱਜ? ਅੱਜ
ਅਣਗਿਣਤ ਆਪਾਂ ਨਾ, ਮੈਂ ਤੁਹਾਨੂੰ ਦੱਸਣ ਦਿਆਂ ਵਾਂ ਵੀ ਜਦੋਂ ਦਾ ਸਵੇਰ ਦਾ ਚੱਲਣ ਦਿਆ ਨਾ ਇਹ ਕੰਮ, ਤੇ ਆਪਣਾ ਪੰਜ ਸੌ ਮੀਟਰ ਦੂਰ ਆ ਉਤੋਂ ਆਪਣੇ ਤੋਂ, ਪਰ ਆਮ ਦੂਜਿਆਂ ਮੈਡੀਕਲਾਂ ਤੋਂ ਆਪਣਾ ਥੋੜ੍ਹਾ ਜਿਹਾ ਅੱਗੇ ਆ। ਤੇ ਇਹਦੇ ਵਿੱਚ ਜਿਹੜਾ ਵੀ ਪੇਸ਼ੈਂਟ ਆਉਂਦਾ ਆਪਣੇ ਕੋਲ ਆਉਂਦਾ ਸੀ, ਬਹੁਤ ਜ਼ਿਆਦੀਆਂ ਘੱਟੋ ਘੱਟ ਨਾ ਇਹਦੋਂ ਵੱਧ ਵੱਧ ਜਿਹੜੇ ਪੱਟ ਪਏ ਆ ਨਾ, ਥੱਲਿਓਂ ਹੱਡੀਆਂ ਦਿਸਣ ਦੀਆਂ ਸੀ, ਇੰਨੇ ਇੰਨੇ ਮਤਲਬ ਸੌ ਤੋਂ ਉੱਪਰ ਆ ਜਿਹੜੇ ਸੀਰੀਅਸ ਸੀ, ਤੇ ਜਿਹੜੇ ਨਿੱਕੇ ਮੋਟੇ ਆਮ ਸੱਟਾਂ ਰਗੜਾਂ ਜਾਂ ਉਹ ਤੇ ਪਤਾ ਹੀ ਨਹੀਂ ਕਿੰਨੇ ਕੁ ਸੀਗੇ। ਤੇ ਜਿਹੜੇ ਇੱਕ ਦੀ ਡੈਥ ਹੋ ਗਈ ਆ, ਉਹ ਕੁਛ ਸਾਹ ਚੱਲਦੇ ਸੀ ਇੱਥੋਂ ਮੇਰੇ ਕੋਲੋਂ, ਤੇ ਉਹਨੂੰ ਆਪਾਂ ਐਂਬੂਲੈਂਸ ਦੇ ਵਿੱਚ, ਉਹ ਸਭ ਤੋਂ ਵੱਡੀ ਵੇਖੋ ਕੀ ਗੱਲ ਬਣੀ ਵੀ ਐਂਬੂਲੈਂਸਾਂ ਇੰਨੀਆਂ ਕੁ ਜ਼ਿਆਦੀਆਂ ਹੈਗੀਆਂ ਸੀ ਤੇ ਪਰ ਇੰਨੀਆਂ ਕੁ ਜ਼ਿਆਦੀਆਂ ਲੱਦ ਲੱਦ ਚਲ ਗਈਆਂ ਸੀ ਕਿ ਮੁੜ ਕੇ ਐਂਬੂਲੈਂਸ ਨਹੀਂ ਹੈਗੀ। ਤੇ ਮੇਰੇ ਮਨ 'ਚ ਆਇਆ ਮੈਂ ਵੀ ਜਿਹੜੇ ਇਹਦੇ 'ਚ ਦੋ ਸਾਹ ਹੈਗੇ ਆ, ਮੈਂ ਇਹਨੂੰ ਇੱਥੋਂ ਚੁੱਕਿਆ ਆਪਣੇ ਹੱਥਾਂ ਤੇ ਹੀ, ਸੰਤੋੜ ਭੱਜ ਗਿਆ, ਮੈਂ ਲੈ ਕੇ ਉਹ ਬੋਰਡ ਤੱਕ ਮੈਂ ਲੈ ਕੇ ਗਿਆ ਉਹਨੂੰ ਭੱਜ ਕੇ, ਉੱਥੋਂ ਅੱਗੋਂ ਫਿਰ ਐਂਬੂਲੈਂਸ ਆਈ, ਉਹਦੇ ਵਿੱਚ ਪਾ ਕੇ ਫਿਰ ਉਹਨੂੰ ਆਕਸੀਜਨ ਲਾ ਕੇ ਭੇਜਤਾ ਵਾ। ਪਰ ਹੁਣ ਆਪਣਾ ਕਿਸੇ ਨਾਲ ਇੱਥੋਂ ਲਿੰਕ ਨਹੀਂ ਹੁੰਦਾ ਵੀ ਉਹ ਉਹਨੂੰ ਕੀ ਹੋਇਆ ਜਾਂ ਕੀ, ਪਰ ਜਿਹੜਾ ਮੈਨੂੰ ਲੱਗਦਾ ਉਹ ਕੁਛ ਹੀ ਸਾਹ ਸੀ ਉਹਦੇ ਵਿੱਚ, ਮਤਲਬ ਡੈੱਡ ਹੀ ਉਹ। ਆਪਣੇ ਇਹ ਨਾ ਜਦੋਂ ਟੀਅਰ ਗੈਸ ਛੱਡਣ ਦਾ ਸੀ ਤੇ ਇੱਥੇ ਆਪਣੇ ਕਿਸਾਨਾਂ ਦੇ ਕਾਫੀਆਂ ਦੇ ਸੱਟਾਂ ਲੱਗ ਗਈਆਂ ਤੇ ਟਰਾਲੀਆਂ 'ਚ ਕੋਈ ਬਜ਼ੁਰਗ ਸੀ ਜਿਹੜੇ ਉਹਨਾਂ ਨੂੰ ਮਤਲਬ ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਸੀ, ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅਸੀਂ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਦੇ ਹਾਂ, ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ। ਤੇ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਨ ਦੇ, ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ, ਉਹਨਾਂ ਨੇ ਆਣ ਕੇ ਗੱਡੀ ਤੇ ਹੱਲਾ ਬੋਲਤਾ, ਫਿਰ ਆਪਣੇ ਮੈਡੀਕਲ ਤੇ ਬੋਲਤਾ, ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਅਸੀਂ ਥੱਲੇ ਖਿਲਰੀ ਚੁੱਕੀ ਆ।
ਸਾਰਾ ਖੰਡਾ ਕੇ, ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਸਾਰਾ ਕੁਝ ਕਰਿਆ, ਟਰੈਕਟਰ ਸਾਰੇ ਭੰਨੇ ਗਏ ਨੇ ਅੱਗੇ।
ਉਹ ਤੇ ਮੈਂ ਹੁਣ ਵੇਖਿਆ ਨਹੀਂ, ਕਿਉਂ ਮੈਂ ਆਪਾਂ ਦੀ ਇੱਥੇ ਪੇਸ਼ੈਂਟ। ਅੱਛਾ ਅੱਛਾ, ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਤਹਿਸ ਨਹਿਸ ਕਰਤਾ।
ਤਾਂ ਇੱਧਰ ਦਿਖਾ ਦਿਓ ਵਤਨ, ਆ ਲਾਈਟਾਂ ਦੇਖ ਸਕਦੇ ਹੋ, ਜਿੱਥੇ ਜ਼ੋਰ ਲੱਗਿਆ, ਜਿਵੇਂ ਜ਼ੋਰ ਲੱਗਿਆ, ਆ ਬੰਪਰ ਸ਼ੀਸ਼ਾ ਜਿਹੜਾ, ਇਧਰੋਂ ਵੀ ਲਾਈਟਾਂ ਦੇਖ ਸਕਦੇ ਹੋ, ਆ ਵੀ ਲਾਈਟਾਂ ਸਾਰੀ ਭੰਨਤੀ ਗੱਡੀ।
ਸਾਰੀ ਸਾਰੀ ਘਰੋਂ ਕਰਤੀ ਉਹਨਾਂ ਨੇ। ਹਾਂ ਹਾਂ ਹਾਂ, ਆਪਾਂ ਤੇ
ਤਾਂ ਆਓਗੇ ਅੱਗੇ ਵੀ ਦਿਖਾਓਗੇ ਕੈਂਪ?
ਹਾਂਜੀ ਹਾਂ ਹਾਂ ਕੈਂਪ ਤੇ ਹੁਣ ਪੇਸ਼ੈਂਟ ਫੇਰ ਆਏ ਨਾ,
ਕੈਂਪ ਵੀ ਦੇਖ ਲਈਏ। ਤਾਂ ਕੈਂਪ ਦੇਖ ਸਕਦੇ ਹੋ, ਆ ਇਸ ਤਰੀਕੇ ਦਾ ਮਾਹੌਲ ਹੈ। ਇਹ ਮੈਡੀਕਲ ਕੈਂਪ ਲਾਉਣ ਵਾਲੀ ਆਈ ਜਿਹੜੀ ਟੀਮ ਹੈ, ਇਹ ਉਹਨਾਂ ਦੀ ਗੱਡੀ ਹੈ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ।
ਸਾਰੀ ਡੈਮੇਜ।
ਤਾਂ ਕਿਸਾਨਾਂ ਨਾਲ ਮੀਟਿੰਗ ਵੀ ਚੱਲ ਰਹੀ ਸੀ ਕਿ ਸ਼ਾਂਤਮਈ ਰਹਿਣਾ, ਪਰ ਅੱਗਿਓਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ। ਤਾਂ ਇੱਧਰ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਐਸੋਸੀਏਸ਼ਨ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ ਸਲੋਗਨ ਹੈ ਜਿਹੜਾ ਉਹ ਵੀ ਲਿਖਿਆ ਗਿਆ ਇੱਥੇ, ਜਿਹੜਾ ਉਪਦੇਸ਼ ਹੈ ਗੁਰੂ ਸਾਹਿਬ ਦਾ। ਪਰ ਗੱਡੀ ਹੈ ਜਿਹੜੀ ਟੋਟਲ ਡੈਮੇਜ ਕਰ ਦਿੱਤੀ ਗਈ ਹੈ। ਤਾਂ ਅੱਗੇ ਆ ਜਿਹੜਾ, ਹਾਂਜੀ ਹਾਂਜੀ, ਤਾਂ ਫ੍ਰੀ ਮੈਡੀਕਲ ਕੈਂਪ ਇੱਧਰ ਵੀ ਦਿਖਾ ਦਿਓ ਇੱਕ ਵਾਰ, ਇੱਕ ਵਾਰ ਦਿਖਾ ਦਈਏ।
ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ, ਕੋਈ ਭੁਲੇਖਾ ਨਹੀਂ ਵੀ ਭੁਲੇਖੇ ਨਾਲ ਗੱਡੀ ਬਣ ਗਏ ਆ।
ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਲਗਾਤਾਰ ਇੱਥੇ ਕਈ ਦਿਨਾਂ ਤੋਂ ਸੇਵਾ ਜਿਹੜੀ ਕਰ ਰਹੇ ਨੇ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਜਥੇਬੰਦੀ ਹੈ।
ਮੋਟਰਸਾਈਕਲ ਵੀ ਭੰਨਤਾ।
ਤਾਂ ਮੋਟਰਸਾਈਕਲ ਦੇਖੋਗੇ, ਮੋਟਰਸਾਈਕਲ ਦਾ ਕਿਸ ਤਰੀਕੇ ਦਾ ਜਿਹੜਾ ਕੀਤਾ ਗਿਆ, ਲੌਕ ਵੀ ਬਾਈ ਕਹਿੰਦੇ ਖਰਾਬ ਕਰਤਾ, ਆਹ ਭੰਨ ਦਿੱਤਾ ਗਿਆ, ਇੱਥੋਂ ਵੀ ਤੋੜਿਆ ਗਿਆ।
ਭਾਈ ਸਾਰੇ ਕੰਮ ਖਰਾਬ ਕਰਤਾ, ਲੋਕ ਸਾਰੇ ਖਰਾਬ ਕਰਤੇ
ਸਾਰੇ ਟਰੈਕਟਰ ਖੜੇ, ਸਾਰੀਆਂ ਗੱਡੀਆਂ ਖੜੀਆਂ ਸੀ, ਜਿੰਨੇ ਵੀ ਵਹੀਕਲ ਖੜੇ ਸੀ। ਤਾਂ ਇੱਧਰ ਇਸ ਤਰੀਕੇ ਦਾ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਸ
ਆ ਸਾਰੇ ਟੇਬਲ ਟੂਬਲ ਮੂਧੇ ਕਰ ਗਏ ਆਣ ਕੇ।
ਖਨੌਰੀ ਬਾਰਡਰ ਤੇ ਕੀਤੀ ਗਈ।
ਆਹ ਦਿਖਾਇਓ ਯਾਰ ਜਿਹੜੇ
ਤਾਂ ਇੱਧਰ ਦੇਖ ਸਕਦੇ ਹੋ ਤੁਸੀਂ
ਗੋਲੇ ਦਾ ਬਾਹਲੇ ਭਾਲੇ ਸਿੱਟੇ ਆਪਣਾ।
ਵਾਟਰ ਟੈਂਕ ਵੀ ਬਾਈ ਕਹਿੰਦੇ ਲੈ ਗਏ ਖਿੱਚ ਕੇ ਉੱਧਰ।
ਆਪਣੇ ਇੱਥੇ ਕੈਂਪ 'ਚ ਗੋਲੇ ਫਟੇ ਆ, ਕੈਂਪ 'ਚ ਗੋਲੇ ਫਟੇ ਆਣ ਕੇ ਕੈਂਪ 'ਚ ਤਾਂ ਤਿੰਨ ਚਾਰ ਇੱਥੋਂ ਚੁੱਕ ਲਏ ਜਾਂਦੇ ਲੋਕਾਂ ਨੇ, ਤਿੰਨ ਚਾਰ ਗੋਲੇ ਇੱਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ, ਤੇ ਫਿਰ ਬਾਅਦ ਚੋਂ ਖੁਦ ਹੀ ਆ ਗਏ ਆ।
ਤਾਂ ਦੇਖ ਸਕਦੇ ਹੋ ਇਹ ਕੈਂਪ ਸੀ। ਹਾਂ, ਕੈਂਪ 'ਚ ਗੋਲੇ ਫੱਟਿਆ। ਹਾਂ,
ਉਹਨਾਂ ਆਣ ਕੇ ਫਿਰ ਸਾਰਾ ਹੀ ਖਿਲਾਰਤਾ ਟੇਬਲ ਟੂਬਲ ਸਾਰਾ।
ਬਾਅਦ ਚ ਆ ਕੇ ਤੁਸੀਂ ਇੱਥੇ ਹੀ ਸੀਗੇ ਜਦੋਂ ਸੁੱਕੇ ਆਏ?
ਹਾਂ, ਇਹ ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਦੋਂ ਬਜ਼ੁਰਗ ਹੀ ਨਾ ਵਿਚਾਰੇ ਟਰਾਲੀਆਂ 'ਚੋਂ ਭੱਜ ਤੇ ਸਕਦੇ ਨਹੀਂ, ਆਂਸੂ ਗੈਸ ਦੇ ਨਾਲ ਉਹਨਾਂ ਦਾ ਸਾਹ ਘੱਟ ਮਤਲਬ ਬੰਦ ਹੋ ਗਏ, ਉਹਨਾਂ ਨੂੰ ਜਾ ਕੇ ਟਰਾਲੀਆਂ 'ਚ ਆਪਾਂ ਟ੍ਰੀਟਮੈਂਟ ਕਰਨਾ, ਸੱਟਾਂ ਲੱਗੀਆਂ ਸੀ। ਦੋ ਮੁੰਡੇ ਆਪਣੇ ਇੱਥੇ ਹੀ, ਉਹਨਾਂ ਨੂੰ ਵੀ ਡਾਂਗਾ ਮਾਰ ਕੇ ਉਹਨਾਂ ਭਜਾਤਾ ਵਿਚਾਰਿਆਂ ਨੂੰ।
ਤਾਂ ਦੇਖ ਸਕਦੇ ਹੋ ਇਹ ਦਵਾਈਆਂ ਸੀਗੀਆਂ ਇੱਥੇ।
ਆ ਮੇਰੇ ਵੀ ਵੱਜ ਗਏ ਦਾਣੇ।
ਬਾਈ ਕਹਿੰਦੇ ਆ ਸਾਰਾ ਖਿਲਾ ਗਏ ਸੀ ਬਾਈ, ਖੰਡਾ ਗਏ ਸੀ,
ਹਾਂਜੀ ਹਾਂਜੀ, ਸਾਰਾ ਖਿਲਰ ਗਿਆ, ਸਾਰਾ ਖਿਲ ਰਿਹਾ ਪਿਆ ਸੀ, ਆਣ ਕੇ ਚੁੱਕਿਆ ਫੇਰ ਆਪਾਂ।
ਆ ਕੇ ਚੁੱਕਿਆ। ਤਾਂ ਦੇਖ ਸਕਦੇ ਹੋ ਬਾਈ ਕਹਿੰਦੇ ਸਾਰਾ ਖਿਲਾਰ ਗਏ।
ਉਹ ਆਪਣੇ ਫੇਰ ਸੱਟਾਂ ਲੱਗੀਆਂ ਤੇ ਫਿਰ ਉਹਨਾਂ ਦਾ ਟ੍ਰੀਟਮੈਂਟ ਕੀਤਾ ਨਾ ਫੇਰ ਆਣ ਕੇ।
ਤਾਂ ਕਿੰਨੇ ਬੰਦਿਆਂ ਦਾ ਟ੍ਰੀਟਮੈਂਟ ਕਰ ਚੁੱਕੇ ਹੋ ਹੁਣ ਤੱਕ ਅੱਜ ਅੱਜ?
ਅਣਗਿਣਤ ਆ। ਆਪਾਂ ਨਾ ਮੈਂ ਤੁਹਾਨੂੰ ਦੱਸਣ ਦਿਆਂ ਵਾਂ ਵੀ ਜਦੋਂ ਦਾ ਸਵੇਰ ਦਾ ਚੱਲਣ ਦਿਆ ਨਾ ਇਹ ਕੰਮ, ਤੇ ਆਪਣਾ ਪੰਜ ਸੌ ਮੀਟਰ ਦੂਰ ਆ ਉਤੋਂ ਆਪਣੇ ਤੋਂ, ਪਰ ਆਮ ਦੂਜਿਆਂ ਮੈਡੀਕਲਾਂ ਤੋਂ ਆਪਣਾ ਥੋੜ੍ਹਾ ਜਿਹਾ ਅੱਗੇ ਆ। ਤੇ ਇਹਦੇ ਵਿੱਚ ਜਿਹੜਾ ਵੀ ਪੇਸ਼ੈਂਟ ਆਉਂਦਾ ਆਪਣੇ ਕੋਲ ਆਉਂਦਾ ਸੀ, ਬਹੁਤ ਜ਼ਿਆਦੀਆਂ ਘੱਟੋ ਘੱਟ ਨਾ ਇਹਦੋਂ ਵੱਧ ਵੱਧ ਜਿਹੜੇ ਪੱਟ ਪਏ ਆ ਨਾ, ਥੱਲਿਓਂ ਹੱਡੀਆਂ ਦਿਸਣ ਦੀਆਂ ਸੀ, ਇੰਨੇ ਇੰਨੇ ਮਤਲਬ ਸੌ ਤੋਂ ਉੱਪਰ ਆ ਜਿਹੜੇ ਸੀਰੀਅਸ ਸੀ, ਤੇ ਜਿਹੜੇ ਨਿੱਕੇ ਮੋਟੇ ਆਮ ਸੱਟਾਂ ਰਗੜਾਂ ਜਾਂ ਉਹ ਤੇ ਪਤਾ ਹੀ ਨਹੀਂ ਕਿੰਨੇ ਕੁ ਸੀਗੇ। ਤੇ ਜਿਹੜੇ ਇੱਕ ਦੀ ਡੈਥ ਹੋ ਗਈ ਆ, ਉਹ ਕੁਛ ਸਾਹ ਚੱਲਦੇ ਸੀ ਇੱਥੋਂ ਮੇਰੇ ਕੋਲੋਂ, ਤੇ ਉਹਨੂੰ ਆਪਾਂ ਐਂਬੂਲੈਂਸ ਦੇ ਵਿੱਚ, ਉਹ ਸਭ ਤੋਂ ਵੱਡੀ ਵੇਖੋ ਕੀ ਗੱਲ ਬਣੀ ਵੀ ਐਂਬੂਲੈਂਸਾਂ ਇੰਨੀਆਂ ਕੁ ਜ਼ਿਆਦੀਆਂ ਹੈਗੀਆਂ ਸੀ ਤੇ ਪਰ ਇੰਨੀਆਂ ਕੁ ਜ਼ਿਆਦੀਆਂ ਲੱਦ ਲੱਦ ਚਲੇ ਗਈਆਂ ਸੀ ਕਿ ਮੁੜ ਕੇ ਐਂਬੂਲੈਂਸ ਨਹੀਂ ਹੈਗੀ। ਤੇ ਮੇਰੇ ਮਨ 'ਚ ਆਇਆ ਮੈਂ ਵੀ ਜਿਹੜੇ ਇਹਦੇ 'ਚ ਦੋ ਸਾਹ ਹੈਗੇ ਆ, ਮੈਂ ਇਹਨੂੰ ਇੱਥੋਂ ਚੁੱਕਿਆ ਆਪਣੇ ਹੱਥਾਂ ਤੇ ਹੀ, ਸੰਤੋੜ ਭੱਜ ਗਿਆ, ਮੈਂ ਲੈ ਗਿਆ ਉਹ ਬੋਰਡ ਤੱਕ ਮੈਂ ਲੈ ਕੇ ਗਿਆ ਉਹਨੂੰ ਭੱਜ ਕੇ। ਉੱਥੋਂ ਅੱਗੋਂ ਫਿਰ ਐਂਬੂਲੈਂਸ ਆਈ, ਉਹਦੇ ਵਿੱਚ ਪਾ ਕੇ ਫਿਰ ਉਹਨੂੰ ਆਕਸੀਜਨ ਲਾ ਕੇ ਭੇਜਤਾ ਵਾ। ਪਰ ਹੁਣ ਆਪਣਾ ਕਿਸੇ ਨਾਲ ਇੱਥੋਂ ਲਿੰਕ ਨਹੀਂ ਹੁੰਦਾ ਵੀ ਉਹ ਉਹਨੂੰ ਕੀ ਹੋਇਆ ਜਾਂ ਕੀ, ਪਰ ਜਿਹੜਾ ਮੈਨੂੰ ਲੱਗਦਾ ਉਹ ਕੁਛ ਹੀ ਸਾਹ ਸੀ ਉਹਦੇ ਵਿੱਚ, ਮਤਲਬ ਡੈੱਡ ਹੀ ਉਹ। ਆਪਣੇ ਇਹ ਨਾ ਜਦੋਂ ਟੀਅਰ ਗੈਸ ਛੱਡਣ ਦਾ ਸੀ ਤੇ ਇੱਥੇ ਆਪਣੇ ਕਿਸਾਨਾਂ ਦੇ ਕਾਫੀਆਂ ਦੇ ਸੱਟਾਂ ਲੱਗ ਗਈਆਂ ਸੀ ਤੇ ਟਰਾਲੀਆਂ 'ਚ ਕੋਈ ਬਜ਼ੁਰਗ ਸੀ ਜਿਹੜੇ ਉਹਨਾਂ ਨੂੰ ਮਤਲਬ ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਸੀ, ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅਸੀਂ ਜਾ ਕੇ ਉਹਨਾਂ ਦਾ ਟਰੀਟਮੈਂਟ ਕਰਦੇ, ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ। ਤੇ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਨ ਦੇ, ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ, ਉਹਨਾਂ ਨੇ ਆਣ ਕੇ ਗੱਡੀ ਦੇ ਹੱਲਾ ਬੋਲਤਾ, ਫਿਰ ਆਪਣੇ ਮੈਡੀਕਲ ਤੇ ਬੋਲਤਾ, ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਅਸੀਂ ਥੱਲੇ ਖਿਲਰੀ ਚੁੱਕੀ ਆ।
ਸਾਰਾ ਖੰਡਾ ਕੇ ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਸਾਰਾ ਟਰੈਕਟਰ ਸਾਰੇ ਭੰਨੇ ਗਏ ਨੇ ਅੱਗੇ।
ਉਹ ਤੇ ਮੈਂ ਹੁਣ ਵੇਖਿਆ ਨਹੀਂ ਕਿਉਂ ਮੈਂ ਆਪਾਂ ਦੀ ਇੱਥੇ ਪੇਸ਼ੈਂਟ। ਅੱਛਾ ਅੱਛਾ, ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਤਹਿਸ ਨਹਿਸ ਕਰਤਾ,
ਤਾਂ ਇੱਧਰ ਦਿਖਾ ਦਿਓ ਵਤਨ, ਆ ਲਾਈਟਾਂ ਦੇਖ ਸਕਦੇ ਹੋ, ਜਿੱਥੇ ਜ਼ੋਰ ਲੱਗਿਆ, ਜਿਵੇਂ ਜ਼ੋਰ ਲੱਗਿਆ, ਆ ਬੰਪਰ ਸ਼ੀਸ਼ਾ ਜਿਹੜਾ, ਇਧਰੋਂ ਵੀ ਲਾਈਟਾਂ ਦੇਖ ਸਕਦੇ ਹੋ, ਆ ਵੀ ਲਾਈਟਾਂ ਸਾਰੀ ਭੰਨਤੀ ਗੱਡੀ।
ਸਾਰੀ ਸਾਰੀ ਘਰੋਂ ਕਰਤੀ ਉਹਨਾਂ ਨੇ। ਹਾਂ ਹਾਂ ਹਾਂ, ਆਪਾਂ ਤੇ
ਤਾਂ ਆਓਗੇ ਅੱਗੇ ਵੀ ਦਿਖਾਓਗੇ ਕੈਂਪ, ਕੈਂਪ ਵੀ ਦੇਖ ਲਈਏ।
ਹਾਂਜੀ ਹਾਂ ਹਾਂ
ਤਾਂ ਕੈਂਪ ਦੇਖ ਸਕਦੇ ਹੋ, ਆ ਇਸ ਤਰੀਕੇ ਦਾ ਮਾਹੌਲ ਹੈ।
ਪੇਸ਼ੈਂਟ ਫੇਰ ਪਏ ਨਾ,
ਇਹ ਮੈਡੀਕਲ ਕੈਂਪ ਲਾਉਣ ਵਾਲੀ ਆਈ ਜਿਹੜੀ ਟੀਮ ਹੈ, ਇਹ ਉਹਨਾਂ ਦੀ ਗੱਡੀ ਹੈ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦਾ ਮਾਹੌਲ ਸਿਰਜਿਆ ਗਿਆ।
ਸਾਰੀ ਡੈਮੇਜ।
ਤਾਂ ਕਿਸਾਨਾਂ ਨਾਲ ਮੀਟਿੰਗ ਵੀ ਚੱਲ ਰਹੀ ਸੀ ਕਿ ਸ਼ਾਂਤਮਈ ਰਹਿਣਾ, ਪਰ ਅੱਗਿਓਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦਾ ਮਾਹੌਲ। ਤਾਂ ਇੱਧਰ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਐਸੋਸੀਏਸ਼ਨ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ ਸਲੋਗਨ ਆ ਜਿਹੜਾ ਉਹ ਵੀ ਲਿਖਿਆ ਗਿਆ ਇੱਥੇ, ਜਿਹੜਾ ਉਪਦੇਸ਼ ਹੈ ਗੁਰੂ ਸਾਹਿਬ ਦਾ। ਪਰ ਗੱਡੀ ਆ ਜਿਹੜੀ ਟੋਟਲ ਡੈਮੇਜ ਕਰ ਦਿੱਤੀ ਗਈ ਹੈ। ਤਾਂ ਅੱਗੇ ਆ ਜਿਹੜਾ, ਹਾਂਜੀ ਹਾਂਜੀ, ਤਾਂ ਫ੍ਰੀ ਮੈਡੀਕਲ ਕੈਂਪ ਇੱਧਰ ਵੀ ਦਿਖਾ ਦਿਓ ਇੱਕ ਵਾਰ, ਇੱਕ ਵਾਰ ਦਿਖਾ ਦਈਏ।
ਫ੍ਰੀ ਮੈਡੀਕਲ ਕੈਂਪ ਲਿਖਿਆ ਵਾ, ਕੋਈ ਭੁਲੇਖਾ ਨਹੀਂਗਾ, ਕੋਈ ਭੁਲੇਖਾ ਨਹੀਂ ਵੀ ਭੁਲੇਖੇ ਨਾਲ ਗੱਡੀ ਬਣ ਗਏ ਆ।
ਫ੍ਰੀ ਮੈਡੀਕਲ ਕੈਂਪ ਹੈ ਜਿਹੜਾ ਲਗਾਤਾਰ ਇੱਥੇ ਕਈ ਦਿਨਾਂ ਤੋਂ ਸੇਵਾ ਜਿਹੜੀ ਕਰ ਰਹੇ ਨੇ ਡਾਕਟਰ ਸਵੈਮਾਨ ਸਿੰਘ ਉਹਨਾਂ ਦੀ ਇਹ ਜਥੇਬੰਦੀ ਹੈ।
ਮੋਟਰਸਾਈਕਲ ਵੀ ਭੰਨਤਾ।
ਤਾਂ ਮੋਟਰਸਾਈਕਲ ਦੇਖੋਗੇ, ਮੋਟਰਸਾਈਕਲ ਦਾ ਕਿਸ ਤਰੀਕੇ ਦਾ ਜਿਹੜਾ ਕੀਤਾ ਗਿਆ, ਲੌਕ ਵੀ ਬਾਈ ਕਹਿੰਦੇ ਖਰਾਬ ਕਰਤਾ, ਆਹ ਭੰਨ ਦਿੱਤਾ ਗਿਆ, ਇੱਥੋਂ ਵੀ ਤੋੜਿਆ ਗਿਆ।
ਭਾਈ ਸਾਰੇ ਕੰਮ ਖਰਾਬ ਕਰਤਾ, ਲੋਕ ਸਾਰੇ ਖਰਾਬ ਕਰਤੇ ਨੇ।
ਸਾਰੇ ਟਰੈਕਟਰ ਖੜੇ, ਸਾਰੀਆਂ ਗੱਡੀਆਂ ਖੜੀਆਂ ਸੀ, ਜਿੰਨੇ ਵੀ ਵਹੀਕਲ ਖੜੇ ਸੀ। ਤਾਂ ਇੱਧਰ ਇਸ ਤਰੀਕੇ ਦਾ ਮਾਹੌਲ ਸਿਰਜਣ ਦੀ ਜਿਹੜੀ ਕੋਸ਼ਿਸ਼ ਹੈ ਇਸ
ਟੇਬਲ ਟੂਬਲ ਮੂਧੇ ਕਰ ਗਏ ਆਣ ਕੇ।
ਖਨੌਰੀ ਬਾਰਡਰ ਤੇ ਕੀਤੀ ਗਈ।
ਆਹ ਦਿਖਾਇਓ ਯਾਰ ਜਿਹੜੇ ਵਾਟਰ ਟੈਂਕ ਲੈ ਗਏ।
ਤਾਂ ਇੱਧਰ ਦੇਖ ਸਕਦੇ ਹੋ ਤੁਸੀਂ, ਵਾਟਰ ਟੈਂਕ ਵੀ ਬਾਈ ਕਹਿੰਦੇ ਲੈ ਗਏ ਖਿੱਚ ਕੇ ਉੱਧਰ।
ਆਪਣੇ ਇੱਥੇ ਕੈਂਪ 'ਚ ਗੋਲੇ ਫਟੇ ਆ, ਕੈਂਪ 'ਚ ਗੋਲੇ ਫਟੇ ਆਣ ਕੇ ਕੈਂਪ 'ਚ ਤਾਂ ਤਿੰਨ ਚਾਰ ਇੱਥੋਂ ਚੁੱਕ ਲਏ ਜਾਂਦੇ ਲੋਕਾਂ ਨੇ, ਤਿੰਨ ਚਾਰ ਗੋਲੇ ਇੱਥੇ ਆਣ ਕੇ ਡਿੱਗੇ ਕੈਂਪ ਦੇ ਵਿੱਚ ਤੇ ਫਿਰ ਬਾਅਦ ਚੋਂ ਖੁਦ ਹੀ ਆ ਗਏ ਆ।
ਤਾਂ ਦੇਖ ਸਕਦੇ ਹੋ ਇਹ ਕੈਂਪ ਸੀ। ਹਾਂ, ਕੈਂਪ 'ਚ ਗੋਲੇ ਫੱਟੇ ਆ ਕੇ। ਹਾਂ,
ਉਹਨਾਂ ਆਣ ਕੇ ਫਿਰ ਸਾਰਾ ਹੀ ਖਿਲਾਰਤਾ ਟੇਬਲ ਟੂਬਲ ਸਾਰਾ।
ਬਾਅਦ ਚ ਆ ਕੇ ਤੁਸੀਂ ਇੱਥੇ ਹੀ ਸੀਗੇ ਜਦੋਂ ਸੁੱਕਿਆ ਆਏ?
ਹਾਂ, ਇਹ ਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਜਦੋਂ ਬਜ਼ੁਰਗ ਹੀ ਨਾ ਵਿਚਾਰੇ ਟਰਾਲੀਆਂ 'ਚੋਂ ਭੱਜ ਤੇ ਸਕਦੇ ਨਹੀਂ, ਆਂਸੂ ਗੈਸ ਦੇ ਨਾਲ ਉਹਨਾਂ ਦਾ ਸਾਹ ਘੱਟ ਮਤਲਬ ਬੰਦ ਹੋ ਗਏ, ਉਹਨਾਂ ਨੂੰ ਜਾ ਕੇ ਟਰਾਲੀਆਂ 'ਚ ਆਪਾਂ ਟ੍ਰੀਟਮੈਂਟ ਕਰਨਾ, ਸੱਟਾਂ ਲੱਗੀਆਂ ਸੀ। ਦੋ ਮੁੰਡੇ ਆਪਣੇ ਇੱਥੇ ਹੀ, ਉਹਨਾਂ ਨੂੰ ਵੀ ਡਾਂਗਾ ਮਾਰ ਕੇ ਉਹਨਾਂ ਭਜਾਤਾ ਵਿਚਾਰਿਆਂ ਨੂੰ।
ਤਾਂ ਦੇਖ ਸਕਦੇ ਹੋ ਇਹ ਦਵਾਈਆਂ ਸੀਗੀਆਂ ਇੱਥੇ।
ਆ ਮੇਰੀ ਵੀ ਵੱਜ ਗਏ ਦਾਣੇ।
ਬਾਈ ਕਹਿੰਦੇ ਆ ਸਾਰਾ ਖ- ਖ- ਖਿ- ਖਿਲਾ ਗਏ ਸੀ ਬਾਈ, ਖ- ਖੰਡਾ ਗਏ ਸੀ,
ਹਾਂਜੀ, ਸਾਰਾ ਖਿਲਰ ਗਿਆ, ਸਾਰਾ ਖਿਲ ਰਿਹਾ ਪਿਆ ਸੀ, ਆਣ ਕੇ ਚੁੱਕਿਆ ਫੇਰ ਆਪਾਂ।
ਆ ਕੇ ਚੁੱਕਿਆ। ਤਾਂ ਦੇਖ ਸਕਦੇ ਹੋ ਬਾਈ ਕਹਿੰਦੇ ਸਾਰਾ ਖਿਲਾਰ ਗਏ।
ਉਹ ਆਪਣੇ ਫੇਰ ਸੱਟਾਂ ਲੱਗੀਆਂ ਤੇ ਫਿਰ ਆਣ ਕੇ ਉਹਨਾਂ ਦਾ ਟ੍ਰੀਟਮੈਂਟ ਕੀਤਾ ਨਾ ਫੇਰ ਆਣ ਕੇ।
ਤਾਂ ਕਿੰਨੇ ਬੰਦਿਆਂ ਦਾ ਟ੍ਰੀਟਮੈਂਟ ਕਰ ਚੁੱਕੇ ਹੋ ਹੁਣ ਤੱਕ ਅੱਜ ਅੱਜ?
ਅਣਗਿਣਤ ਆ। ਆਪਾਂ ਨਾ ਮੈਂ ਤੁਹਾਨੂੰ ਦੱਸਣ ਦਿਆਂ ਵਾਂ ਵੀ ਜਦੋਂ ਦਾ ਸਵੇਰ ਦਾ ਚੱਲਣ ਦਿਆ ਨਾ ਇਹ ਕੰਮ, ਤੇ ਆਪਣਾ ਪੰਜ ਸੌ ਮੀਟਰ ਦੂਰ ਆ ਉਤੋਂ ਆਪਣੇ ਤੋਂ, ਪਰ ਆਮ ਦੂਜਿਆਂ ਮੈਡੀਕਲਾਂ ਤੋਂ ਆਪਣਾ ਥੋੜ੍ਹਾ ਜਿਹਾ ਅੱਗੇ ਆ। ਤੇ ਇਹਦੇ ਵਿੱਚ ਜਿਹੜਾ ਵੀ ਪੇਸ਼ੈਂਟ ਆਉਂਦਾ ਆਪਣੇ ਕੋਲ ਆਉਂਦਾ ਸੀ, ਬਹੁਤ ਜ਼ਿਆਦੀਆਂ ਘੱਟੋ ਘੱਟ ਨਾ ਇਹਦੋਂ ਵੱਧ ਵੱਧ ਜਿਹੜੇ ਪੱਟ ਪਏ ਆ ਨਾ, ਥੱਲਿਓਂ ਹੱਡੀਆਂ ਦਿਸਣ ਦੀਆਂ ਸੀ, ਇੰਨੇ ਇੰਨੇ ਮਤਲਬ ਸੌ ਤੋਂ ਉੱਪਰ ਆ ਜਿਹੜੇ ਸੀਰੀਅਸ ਸੀ, ਤੇ ਜਿਹੜੇ ਨਿੱਕੇ ਮੋਟੇ ਆਮ ਸੱਟਾਂ ਰਗੜਾਂ ਜਾਂ ਉਹ ਤੇ ਪਤਾ ਹੀ ਨਹੀਂ ਕਿੰਨੇ ਕੁ ਸੀਗੇ। ਤੇ ਜਿਹੜੇ ਇੱਕ ਦੀ ਡੈਥ ਹੋ ਗਈ ਆ, ਉਹ ਕੁਛ ਸਾਹ ਚੱਲਦੇ ਸੀ ਇੱਥੋਂ ਮੇਰੇ ਕੋਲੋਂ, ਤੇ ਉਹਨੂੰ ਆਪਾਂ ਐਂਬੂਲੈਂਸ ਦੇ ਵਿੱਚ, ਉਹ ਸਭ ਤੋਂ ਵੱਡੀ ਵੇਖੋ ਕੀ ਗੱਲ ਬਣੀ ਵੀ ਐਂਬੂਲੈਂਸਾਂ ਇੰਨੀਆਂ ਕੁ ਜ਼ਿਆਦੀਆਂ ਹੈਗੀਆਂ ਸੀ ਤੇ ਪਰ ਇੰਨੀਆਂ ਕੁ ਜ਼ਿਆਦੀਆਂ ਲੱਦ ਲੱਦ ਚਲੇ ਗਈਆਂ ਸੀ ਕਿ ਮੁੜ ਕੇ ਐਂਬੂਲੈਂਸ ਨਹੀਂ ਹੈਗੀ। ਤੇ ਮੇਰੇ ਮਨ 'ਚ ਆਇਆ ਮੈਂ ਵੀ ਜਿਹੜੇ ਇਹਦੇ 'ਚ ਦੋ ਸਾਹ ਹੈਗੇ ਆ, ਮੈਂ ਇਹਨੂੰ ਇੱਥੋਂ ਚੁੱਕਿਆ ਆਪਣੇ ਹੱਥਾਂ ਤੇ ਹੀ, ਸੰਤੋੜ ਭੱਜ ਗਿਆ, ਮੈਂ ਲੈ ਕੇ ਉਹ ਬੋਰਡ ਤੱਕ ਮੈਂ ਲੈ ਕੇ ਗਿਆ ਉਹਨੂੰ ਭੱਜ ਕੇ, ਉੱਥੋਂ ਅੱਗੋਂ ਫਿਰ ਐਂਬੂਲੈਂਸ ਆਈ, ਉਹਦੇ ਵਿੱਚ ਪਾ ਕੇ ਫਿਰ ਉਹਨੂੰ ਆਕਸੀਜਨ ਲਾ ਕੇ ਭੇਜਤਾ ਵਾ। ਪਰ ਹੁਣ ਆਪਣਾ ਕਿਸੇ ਨਾਲ ਇੱਥੋਂ ਲਿੰਕ ਨਹੀਂ ਹੁੰਦਾ ਵੀ ਉਹ ਉਹਨੂੰ ਕੀ ਹੋਇਆ ਜਾਂ ਕੀ, ਪਰ ਜਿਹੜਾ ਮੈਨੂੰ ਲੱਗਦਾ ਉਹ ਕੁਛ ਹੀ ਸਾਹ ਸੀ ਉਹਦੇ ਵਿੱਚ, ਮਤਲਬ ਡੈੱਡ ਹੀ ਉਹ। ਆਪਣੇ ਇਹ ਨਾ ਜਦੋਂ ਟੀਅਰ ਗੈਸ ਛੱਡਣ ਦਾ ਸੀ ਤੇ ਇੱਥੇ ਆਪਣੇ ਕਿਸਾਨਾਂ ਦੇ ਕਾਫੀਆਂ ਦੇ ਸੱਟਾਂ ਲੱਗ ਗਈਆਂ ਸੀ ਤੇ ਟਰਾਲੀਆਂ 'ਚ ਕੋਈ ਬਜ਼ੁਰਗ ਸੀ ਜਿਹੜੇ ਉਹਨਾਂ ਨੂੰ ਮਤਲਬ ਟਰਾਲੀਆਂ ਦੇ ਵਿੱਚ ਹੀ ਉਹਨਾਂ ਦੇ ਜਾ ਕੇ ਨਾ ਹੋ ਗਿਆ ਸੀ, ਤੇ ਫਿਰ ਟਰਾਲੀਆਂ ਦੇ ਵਿੱਚ ਹੀ ਆਪਣੇ ਜਿਹੜੇ ਅਸੀਂ ਜਾ ਕੇ ਉਹਨਾਂ ਦਾ ਟ੍ਰੀਟਮੈਂਟ ਕਰਨਾ, ਕਾਫੀ ਉਹਨਾਂ ਦੇ ਨਾ ਇੰਜਰੀਜ਼ ਹੋ ਗਈ ਸੀ। ਤੇ ਉਹ ਮੁੰਡੇ ਆਪਣੇ ਦੋ ਹੀ ਇੱਥੇ ਜਿਹੜੀ ਵੀ ਕਰਨ ਦੇ, ਤੇ ਉਹ ਜਦੋਂ ਆਈ ਬੀਐਸਐਫ ਦੇ ਜਵਾਨ ਆਏ, ਉਹਨਾਂ ਨੇ ਆਣ ਕੇ ਗੱਡੀ ਦੇ ਹੱਲਾ ਬੋਲਤਾ, ਫਿਰ ਆਪਣੇ ਮੈਡੀਕਲ ਤੇ ਬੋਲਤਾ, ਉਹ ਸਾਰੀ ਮੈਡੀਕਲ ਜਿੰਨੀ ਉਹ ਸਾਰੀ ਖਿਲਰੀ ਆਣ ਕੇ ਅਸੀਂ ਥੱਲੇ ਖਿਲਰੀ ਚੁੱਕੀ ਆ।
ਸਾਰਾ ਖੰਡਾ ਕੇ ਜਿਵੇਂ ਪਹਿਲਾਂ ਅੱਗੇ ਟਰੈਕਟਰ ਨੇ ਜਿਹੜੇ ਉਹਨਾਂ ਦਾ ਸਾਰਾ ਕੁਝ ਟਰੈਕਟਰ ਸਾਰੇ ਭੰਨੇ ਗਏ ਨੇ ਅੱਗੇ।
ਉਹ ਤੇ ਮੈਂ ਹੁਣ ਵੇਖਿਆ ਨਹੀਂ ਕਿਉਂ ਮੈਂ ਆਪਾਂ ਦੀ ਇੱਥੇ ਪੇਸ਼ੈਂਟ। ਅੱਛਾ ਅੱਛਾ, ਤੇ ਆ ਇੱਥੋਂ ਤੱਕ ਆਪਣੀ ਸਾਰਾ ਮੈਡੀਕਲ ਉਹਨਾਂ ਨੇ ਸਾਰਾ ਤਹਿਸ ਨਹਿਸ ਕਰਤਾ।
ਤਾਂ ਇੱਧਰ ਦਿਖਾ ਦਿਓ ਵਤਨ, ਆ ਲਾਈਟਾਂ ਦੇਖ ਸਕਦੇ ਹੋ, ਜਿੱਥੇ ਜ਼ੋਰ ਲੱਗਿਆ, ਜਿਵੇਂ ਜ਼ੋਰ ਲੱਗਿਆ।